ਸਤਿ ਸ੍ਰੀ ਅਕਾਲ ਜੀ, ਮੈਂ ਗੁਰਿੰਦਰ ਸਿੰਘ ਕੋਟਕਪੂਰਾ। ਰੋਜ਼ਾਨਾ ਨਵੀਆਂ ਤੋਂ ਨਵੀਆਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ। ਕਿਸੇ ਦਾ ਵਿੱਦਿਅਕ ਖੇਤਰ 'ਚ ਯੋਗਦਾਨ ਹੈ, ਕਿਸੇ ਦਾ ਸਮਾਜਿਕ, ਧਾਰਮਿਕ, ਵਪਾਰਕ, ਖੇਡਾਂ ਦੇ ਖੇਤਰ 'ਚ, ਪਰ ਕੁਝ ਕੁ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਹਰ ਖੇਤਰ 'ਚ ਹੀ ਯੋਗਦਾਨ ਹੈ। ਬਹੁਤ ਸਾਰੇ ਛੋਟੀ ਉਮਰ ਦੇ ਬੱਚੇ ਨੇ, ਉਹਨਾਂ ਬੱਚਿਆਂ ਨੂੰ ਉਤਸ਼ਾਹਿਤ ਕਰਨਾ, ਬਚਪਨ ਤੋਂ ਜਵਾਨੀ ਦੀ ਦਹਿਲੀਜ਼ ਤੇ ਕਦਮ ਰੱਖ ਰਹੇ ਨੇ ਜਾਂ ਜਵਾਨ ਹੋ ਚੁੱਕੇ ਨੇ। ਇੱਕ ਹਰਮਨਜੋਤ ਸਿੰਘ ਨਾਂ ਦਾ ਨੌਜਵਾਨ ਜਿਹੜਾ ਬੜੀ ਉੱਚੀ ਸੁੱਚੀ ਸੋਚ ਦਾ ਮਾਲਕ ਹੈ, ਉਹ ਵੀ ਸਮਾਜ ਸੁਧਾਰਕ ਕੰਮਾਂ ਦੇ ਵਿੱਚ ਰੁਚੀ ਰੱਖਦਾ ਹੈ, ਦਿਲਚਸਪੀ ਲੈਂਦਾ ਹੈ। ਅੱਜ ਉਹਨੂੰ ਤੁਹਾਡੇ ਰੂਬਰੂ ਕਰਦੇ ਹਾਂ। ਹਰਮਨਜੋਤ ਜੀ, ਸਟੂਡੀਓ ਤੁਹਾਡਾ ਸਵਾਗਤ ਹੈ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜਿੰਨੇ ਵੀ ਸਰੋਤੇ ਸਰ ਨਾਲ ਜੁੜੇ ਹੋਏ ਆ। ਅੱਜ ਮੈਂ ਬਹੁਤ ਆਪਦੇ ਆਪ ਨੂੰ ਸੁਭਾਗਸ਼ਾਲੀ ਸਮਝਦਾ ਜੋ ਮੈਨੂੰ ਮੌਕਾ ਮਿਲਿਆ ਇੱਥੇ ਬੋਲਣ ਦਾ ਅਤੇ ਆਪਣੀ ਕਲਾ ਨੂੰ ਇੱਥੇ ਤੁਹਾਡੇ ਸਾਹਮਣੇ ਰੱਖਣ ਦਾ ਜਿਹੜਾ ਮੈਨੂੰ ਮੌਕਾ ਮਿਲਿਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਭ ਨੂੰ।
ਹਾਂ ਹਰਮਨਜੋਤ, ਤੈਨੂੰ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਪੰਜਾਬੀ ਸੁਣ ਰਹੇ ਨੇ, ਵਾਚ ਰਹੇ ਨੇ, ਇਹਦਾ ਪ੍ਰਤੀਕਰਮ ਵੀ ਕਰ ਰਹੇ ਨੇ, ਦੱਸ ਰਹੇ ਨੇ ਕਿ ਤੁਸੀਂ ਕਿਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਹੇ ਹੋ।
ਹਾਂਜੀ,
ਸੋ ਪਹਿਲਾਂ ਇਹ ਦੱਸੋ ਬਈ ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਟੋਟਲ ਜੀ ਤਿੰਨ ਭੈਣ ਭਰਾ ਜੀ।
ਤਿੰਨ ਭੈਣ ਭਰਾ। ਵੱਡੇ ਹੋ ਤੁਸੀਂ?
ਹਾਂਜੀ। ਨਹੀਂ, ਮੈਂ ਸਭ ਤੋਂ ਛੋਟਾ ਜੀ।
ਸਭ ਤੋਂ ਛੋਟੇ ਹੋ।
ਹਾਂਜੀ।
ਕਿੰਨੀ ਪੜ੍ਹਾਈ ਕੀਤੀ ਹੈ?
ਮੈਂ ਰੀਸੈਂਟਲੀ ਪਲੱਸ ਟੂ ਕੀਤੀ ਹੈ ਜੀ।
ਅੱਛਾ, ਪਲੱਸ ਟੂ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਪੜ੍ਹਾਈ ਵਧੀਆ ਰਹੀ? ਪੜ੍ਹਾਈ ਦੌਰਾਨ ਹੋਰ ਵੀ ਕੋਈ ਸ਼ੌਂਕ ਰਿਹਾ?
ਹਾਂਜੀ, ਪੜ੍ਹਾਈ ਦੇ ਦੌਰਾਨ ਦੌਰਾਨ ਮੈਂ ਆਪਣਾ ਜਿਹੜਾ ਮਿਊਜ਼ਿਕ 'ਚ ਆਪਦਾ ਕੈਰੀਅਰ ਨਾਲ ਨਾਲ ਚੱਲਦਾ ਉਵੇਂ ਨਿਰੰਤਰ ਜਾਰੀ ਰੱਖਿਆ। ਹਾਂਜੀ, ਪੜ੍ਹਾਈ ਦੇ।
ਅੱਛਾ, ਕੋਈ ਆਈਡੀਅਲ, ਕੋਈ ਉਸਤਾਦ ਵੀ ਤਾਰਿਆ?
ਹਾਂਜੀ, ਉਸਤਾਦ ਮੇਰੇ ਹਾਂਜੀ ਡਾਕਟਰ ਦਵਿੰਦਰ ਸਿੰਘ ਸੈਫੀ ਜੀ, ਉਹ ਮੇਰੇ ਪਿੰਡ ਤੋਂ ਹੀ ਨੇ ਜੀ। ਹਾਂਜੀ, ਮੈਂ ਉਹਨਾਂ ਨੂੰ ਆਪਣਾ ਮੇਰਾ ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ।
ਕਿਹੜਾ ਪਿੰਡ ਹੈ ਤੁਹਾਡਾ? ਅੱਛਾ, ਮੋਹਰਾਂ ਵਾਲੀ ਤੋਂ ਡਾਕਟਰ ਦਵਿੰਦਰ ਸੈਫੀ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਅਤੇ
ਅੱਜ ਕੀ ਸਾਡੇ ਦਰਸ਼ਕਾਂ ਦੇ ਰੂਬਰੂ ਕਰਨਾ ਚਾਹੁੰਦੇ ਹੋ ਕੁਛ?
ਹਾਂਜੀ, ਮੈਂ ਮੇਰਾ ਹੂੰ
ਜ਼ਿਕਰ ਕੀਤਾ ਹੈ ਉਹਨਾਂ ਦਾ ਪੰਥ ਖਾਲਸਾ ਮੁਕਤੀ ਕੇਂਦਰ, ਨਸ਼ਾ ਮੁਕਤੀ ਕੇਂਦਰ ਹੈ ਪਿੰਡ ਚੰਦੜ ਨੇੜੇ ਮੁੱਦਕੀ ਵਿਖੇ। ਮੈਨੂੰ ਵੀ ਉੱਥੇ ਬੋਲਣ ਦਾ ਮੌਕਾ ਮਿਲਿਆ, ਮੈਂ ਵੀ ਬਹੁਤ ਵਾਰ ਉੱਥੇ ਗਿਆ। ਉਹ ਵੀ ਬਹੁਤ ਸਾਰੇ ਨੌਜਵਾਨਾਂ ਦੇ ਨਸ਼ਾ ਛੁਡਾ ਚੁੱਕੇ ਨੇ ਤੇ ਉਹਨਾਂ ਨੂੰ ਚੰਗੇ ਇਨਸਾਨ ਬਣਾ ਚੁੱਕੇ ਨੇ। ਬਕਾਇਦਾ ਸਟੇਜਾਂ ਤੇ ਉਹ ਰੂਬਰੂ ਕਰਦੇ ਨੇ ਲੋਕਾਂ ਦੇ ਵੀ ਇਹਨਾਂ ਤੋਂ ਸੁਣ ਲਓ ਕਿਵੇਂ ਨਰਕ ਵਿੱਚੋਂ ਇਹਨਾਂ ਨੇ ਕੱਢ ਕੇ ਸਵਰਗ ਵਾਲੇ ਪਾਸੇ ਤੋਰਿਆ।
ਹੂੰ
ਸੋ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ। ਆਪਾਂ ਹਰਮਨਜੋਤ ਜੀ ਨਾਲ ਜ਼ਿਆਦਾ ਗੱਲਾਂ ਕਰਨੀਆਂ ਨੇ। ਹਰਮਨਜੋਤ ਜੀ, ਇਹ ਤਾਂ ਸੀ ਸਮਾਜ ਸੁਧਾਰਕ ਗੱਲ ਜਾਂ ਸਮੇਂ ਦੇ ਹਾਲਾਤਾਂ ਮੁਤਾਬਕ ਜਿਹੜੇ ਨਸ਼ੇ ਕਾਰਨ ਸੱਥਰ ਵਿਛ ਰਹੇ ਨੇ।
ਹੂੰ।
ਹੋਰ ਇਸ ਤੋਂ ਇਲਾਵਾ ਕੀ ਕੀ ਸ਼ੌਂਕ ਰੱਖਦੇ ਹੋ?
ਹੋਰ ਇਸ ਤੋਂ ਇਲਾਵਾ ਮੈਂ ਜ਼ਿਆਦਾਤਰ ਜਿਹੜੇ ਗੀਤ ਗਾਉਣੇ ਪਸੰਦ ਕਰਦਾ ਉਹ ਆ ਜੀ ਧਾਰਮਿਕ ਨਾਲ ਸੰਬੰਧਿਤ, ਧਰਮ ਨਾਲ ਸੰਬੰਧਿਤ।
ਧਰਮ ਨਾਲ ਸੰਬੰਧਿਤ ਕੋਈ ਧਾਰਮਿਕ ਗੀਤ ਸੁਣਾਉਣਾ ਚਾਹੋਗੇ ਦਰਸ਼ਕਾਂ ਨੂੰ?
ਹਾਂ ਹਾਂਜੀ ਹਾਂਜੀ, ਜ਼ਰੂਰ ਮੈਂ ਸੁਣਾਉਣਾ ਚਾਹੂੰਗਾ। ਜਦੋਂ ਆਪਾਂ ਹੁਣੇ ਜੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਕਾਫੀ ਤਕੜਾ ਦਿਵਸ ਮਨਾਇਆ ਹੈ ਪੰਜਾਬ ਸਰਕਾਰ ਨੇ ਵੀ ਮਨਾਇਆ।
ਆਹ ਹੁਣ ਸ਼ਹੀਦੀ ਦਿਹਾੜਾ ਪੰਜਾਬ ਪੱਧਰ ਤੇ ਸਰਕਾਰ ਵੱਲੋਂ ਵੀ ਮਨਾਇਆ ਗਿਆ ਹੈ, ਵੱਖ-ਵੱਖ ਧਾਰਮਿਕ ਸੰਸਥਾਵਾਂ, ਸਿੱਖ ਜਥੇਬੰਦੀਆਂ ਵੱਲੋਂ ਵੀ।
ਹਾਂਜੀ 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 ਹਾਂਜੀ, ਉਹ ਮਨਾਇਆ ਗਿਆ ਅਤੇ ਉਹ ਉਹਨਾਂ ਦੀ।
ਹਰਮਨਜੋਤ ਜੀ, ਇੱਕ ਹੋਰ ਆਪਣੇ ਦਰਸ਼ਕਾਂ ਨੂੰ ਦੱਸਣਾ ਜ਼ਰੂਰੀ ਹੈ ਵੀ ਇਸ ਵਾਰ ਸਿੱਖ ਜਥੇਬੰਦੀਆਂ ਤੋਂ ਇਲਾਵਾ ਗੈਰ ਸਿੱਖ ਜਥੇਬੰਦੀਆਂ ਵੱਲੋਂ ਬਹੁਤ ਵੱਡੇ ਪੱਧਰ ਤੇ ਮਨਾਇਆ ਗਿਆ।
ਹਾਂਜੀ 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 ਇਹ ਜ਼ਰੂਰੀ ਆ ਜੀ, ਸਗਮਾਂ ਵੀ ਮਨਾਉਣੇ ਚਾਹੀਦੇ ਆ, ਜੋ ਕਿ ਇਹੀ ਚੀਜ਼ਾਂ ਆਪਾਂ ਨੂੰ ਆਪਣੇ ਧਰਮ ਨਾਲ ਅਟੈਚ ਕਰਕੇ ਰੱਖਦੀਆਂ, ਹੈ ਨਾ ਜੀ।
ਜੀ ਜੀ
ਅਤੇ ਬਹੁਤ ਵਧੀਆ ਸਰਕਾਰ ਦਾ ਵੀ ਉਪਰਾਲਾ ਸੀਗਾ। ਸੋ ਜੇ ਜੋ ਜਿਹੜਾ ਮੈਂ ਇਹ ਗੀਤ ਸੁਣਾਉਣਾ ਚਾਹੁੰਦਾ ਜੀ, ਇਹ ਡਾਕਟਰ ਦਵਿੰਦਰ ਸਿੰਘ ਡਾਕਟਰ ਦਵਿੰਦਰ ਸੈਫੀ ਜੀ ਦੀ ਕਲਮ ਦਾ ਲਿਖਿਆ ਹੋਇਆ ਗੀਤ ਆ, ਬਹੁਤ ਹੀ ਸੋਹਣਾ ਗੀਤ ਆ ਅਤੇ ਮੈਂ ਆਪਣੇ ਦਰਸ਼ ਆਪਣੇ ਦਰਸ਼ਕਾਂ ਨੂੰ ਜਿਹੜਾ ਇਹ ਗੀਤ ਸੁਣਾਉਣਾ ਚਾਹੁੰਦਾ ਹਾਂ।
ਹਾਂ, ਬਿਲਕੁਲ ਸੁਣਾਓ, ਬਿਲਕੁਲ।
ਹਾਂਜੀ। ਹੂੰ ਜ਼ੋਰ ਜ਼ੁਲਮ ਦੇ ਅੱਗੇ, ਹਾਂ, ਜ਼ੋਰ ਜ਼ੁਲਮ ਦੇ ਅੱਗੇ ਸੱਚ ਨੂੰ ਨਹੀਂ ਝੁਕਾ ਸਕਦੇ, ਉਹ ਸੀਸ ਗੁਰਾਂ ਦਾ ਲੈ ਸਕਦੇ ਪਰ ਭੇਦ ਨਹੀਂ ਪਾ ਸਕਦੇ।
ਵਾਹ ਵਾਹ।
ਉਹ ਸੀਸ ਗੁਰਾਂ ਦਾ ਲੈ ਸਕਦੇ ਪਰ ਭੇਦ ਨਹੀਂ ਪਾ ਸਕਦੇ।
ਭੇਦ ਨਹੀਂ ਪਾ।
ਜ਼ੋਰ ਜ਼ੁਲਮ ਦੇ ਅੱਗੇ, ਜ਼ੋਰ ਜ਼ੁਲਮ ਦੇ ਅੱਗੇ ਸੱਚ ਨੂੰ ਨਹੀਂ ਝੁਕਾ ਸਕਦੇ, ਸੀਸ ਗੁਰਾਂ ਦਾ ਲੈ ਸਕਦੇ ਪਰ ਭੇਦ ਨਹੀਂ ਪਾ ਸਕਦੇ। ਸੀਸ ਗੁਰਾਂ ਦਾ ਲੈ ਸਕਦੇ ਪਰ ਭੇਦ ਨਹੀਂ ਪਾ ਸਕਦੇ।
ਵਾਹ।
ਨਾ ਡਰਾਉਣਾ ਕਿਸੇ ਨੂੰ, ਨਾ ਹੀ ਕਿਸੇ ਤੋਂ ਡਰਨਾ ਏ, ਸੱਚ ਦੀ ਖਾਤਰ ਜਿਉਣਾ, ਸੱਚ ਦੀ ਖਾਤਰ ਮਰਨਾ ਏ।
ਖਾਤਰ ਵਾਹ, ਗੁੱਡ,
ਸੱਚ ਦੀ ਖਾਤਰ ਜਿਉਣਾ, ਸੱਚ ਦੀ ਖਾਤਰ ਮਰਨਾ ਏ। ਇਹ ਹੈ ਜੋਤ ਇਲਾਹੀ ਹੈ, ਇਹ ਹੈ ਜੋਤ ਇਲਾਹੀ, ਇਹ ਹੈ ਜੋਤ ਇਲਾਹੀ, ਇਹਨੂੰ ਨਹੀਂ ਬੁਝਾ ਸਕਦੇ।
ਵਾਹ, ਬਿਲਕੁਲ,
ਸੀਸ ਗੁਰਾਂ ਦਾ ਲੈ ਸਕਦੇ ਪਰ ਭੇਦ ਨਹੀਂ ਪਾ ਸਕਦੇ। ਸੀਸ ਗੁਰਾਂ ਦਾ ਲੈ ਸਕਦੇ ਪਰ ਭੇਦ ਨਹੀਂ ਪਾ ਸਕਦੇ।
ਗੁੱਡ,
ਦੀਨ ਧਰਮ ਦੀ ਰੱਖਿਆ ਲਈ ਬਾਂਹ ਫੜੀ ਮਾਸੂਮਾਂ ਦੀ, ਦੀਨ ਧਰਮ ਦੀ ਰੱਖਿਆ ਲਈ ਬਾਂਹ ਫੜੀ ਮਾਸੂਮਾਂ ਦੀ, ਦੇ ਵੱਡੀ ਕੁਰਬਾਨੀ ਪੱਤ ਰੱਖੀ ਮਜਲੂਮਾਂ ਦੀ, ਦੇ ਵੱਡੀ ਕੁਰਬਾਨੀ ਪੱਤ ਰੱਖੀ ਮਜਲੂਮਾਂ ਦੀ। ਇਹ ਹੈ ਹਿੰਦ ਦੀ ਚਾਦਰ ਹੈ, ਇਹ ਹੈ ਹਿੰਦ ਦੀ ਚਾਦਰ, ਇਹ ਹੈ ਹਿੰਦ ਦੀ ਚਾਦਰ, ਇਹਨੂੰ ਦਾਗ ਨਹੀਂ ਲਾ ਸਕਦੇ।
ਵਾਹ,
ਸੀਸ ਗੁਰਾਂ ਦਾ ਲੈ ਸਕਦੇ ਪਰ ਭੇਦ ਨਹੀਂ ਪਾ ਸਕਦੇ।
ਸੀਸ ਗੁਰਾਂ ਦਾ ਲੈ ਸਕਦੇ ਪਰ ਭੇਦ ਨਹੀਂ ਪਾ ਸਕਦੇ। ਇਹ ਅਨੋਖੀ ਪਾਤਸ਼ਾਹੀ ਹੈ ਦੋ ਜਹਾਨਾਂ ਦੀ, ਜੱਗ ਤੋਂ ਵੱਖਰੀ ਪੀਰੀ ਹੈ ਸਤਿਗੁਰੂ ਸੁਲਤਾਨਾਂ ਦੀ।
ਵਾਹ। ਵਾਹ ਵਾਹ
ਹਾਏ ਜੱਗ ਤੋਂ ਵੱਖਰੀ ਪੀਰੀ ਹੈ ਸਤਿਗੁਰੂ ਸੁਲਤਾਨਾਂ ਦੀ। ਇਹਦੇ ਤਖਤ ਨੂੰ ਕੂੜ ਦੇ ਰਾਜੇ, ਇਹਦੇ ਤਖਤ ਨੂੰ ਕੂੜ ਦੇ ਰਾਜੇ, ਇਹਦੇ ਤਖਤ ਨੂੰ ਕੂੜ ਦੇ ਰਾਜੇ ਨਹੀਂ ਡੁਲਾ ਸਕਦੇ।
ਵਾਹ ਵਾਹ।
ਸੀਸ ਗੁਰਾਂ ਦਾ ਲੈ ਸਕਦੇ ਪਰ ਭੇਦ ਨਹੀਂ ਪਾ ਸਕਦੇ।
ਭੇਤ ਨਹੀਂ ਪਾ।
ਸੀਸ ਗੁਰਾਂ ਦਾ ਲੈ ਸਕਦੇ ਪਰ ਭੇਦ ਨਹੀਂ ਪਾ ਸਕਦੇ। ਮੋਰਾਂ ਵਾਲੀ ਦਵਿੰਦਰ ਜਦ ਇਤਿਹਾਸ ਫਰੋਲੀ ਦਾ, ਗੁਰਾਂ ਦੀ ਕਰਨੀ ਵਾਲਾ ਜਦ ਅਧਿਆਇ ਫਰੋਲੀ ਦਾ, ਗੁਰਾਂ ਦੀ ਕਰਨੀ ਵਾਲਾ ਜਦ ਅਧਿਆਇ ਫਰੋਲੀ ਦਾ।
ਵਾਹ
ਸੈਫੀ ਵੱਡਾ ਸਾਕਾ ਹੈ, ਸੈਫੀ ਵੱਡਾ ਸਾਕਾ, ਸੈਫੀ ਵੱਡਾ ਸਾਕਾ ਸਾਡੇ ਗੀਤ ਨੀ ਗਾ ਸਕਦੇ।
ਵਾਹ
ਸੀਸ ਗੁਰਾਂ ਦਾ ਲੈ ਸਕਦੇ ਪਰ ਭੇਦ ਨਹੀਂ ਪਾ ਸਕਦੇ। ਸੀਸ ਗੁਰਾਂ ਦਾ ਲੈ ਸਕਦੇ ਹੋ ਪਰ ਭੇਦ ਨਹੀਂ ਪਾ ਸਕਦੇ।
ਵਾਹ, ਗੁੱਡ, ਬਹੁਤ ਵਧੀਆ, ਬਹੁਤ ਵਧੀਆ।
ਸ਼ੁਕਰੀਆ ਜੀ।
ਹਰਮਨਜੋਤ ਜੀ ਨੇ ਦੋ ਪਰਸਨੈਲਿਟੀਆਂ ਦਾ, ਸ਼ਖਸੀਅਤਾਂ ਦਾ ਜ਼ਿਕਰ ਕੀਤਾ ਹੈ। ਇੱਕ ਡਾਕਟਰ ਦੇਵਿੰਦਰ ਸੈਫੀ, ਇਹਨਾਂ ਦੇ ਪਿੰਡ ਦੇ ਵਸਨੀਕ ਨੇ, ਤੇ ਇੱਕ ਭਾਈ ਸਤਨਾਮ ਸਿੰਘ ਚੰਦੜ, ਉਹਨਾਂ ਦਾ ਪਿੰਡ ਚੰਦੜ ਹੈ, ਨੇੜੇ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ। ਇਹ ਦੋਵੇਂ ਖੁਦ ਆਪਣੇ ਆਪ 'ਚ ਸੰਸਥਾ ਦੇ ਤੌਰ ਤੇ ਵਿਚਰ ਰਹੇ ਨੇ, ਬਹੁਤ ਇਹਨਾਂ ਦਾ ਨਾਮ ਹੈ। ਇੱਕ ਇਹਨਾਂ ਨੇ ਜਿਹੜਾ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਬਾਰੇ ਲਾਈਨਾਂ ਲਿਖੀਆਂ ਨੇ, ਇਹਨਾਂ ਬਾਰੇ ਵੱਧ ਤੋਂ ਵੱਧ ਪ੍ਰਤੀਕਰਮ ਕਰਨਾ ਨਾ ਭੁੱਲਿਓ। ਮੈਨੂੰ ਪੁਰਾਣੀ ਗੱਲ ਯਾਦ ਆ ਰਹੀ ਹੈ, ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਸਾਡੇ ਕੋਟਕਪੂਰੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਸੁਰਿੰਦਰ ਸਿੰਘ ਰਮਤਾ ਨਾਂ ਦਾ ਕਵੀਸ਼ਰ ਸੀ, ਉਹਨੇ ਵੀ ਜਿਹੜੀਆਂ ਗੱਲਾਂ ਸੁਣਾਈਆਂ ਸੀ, ਮੈਨੂੰ ਚਾਰ ਕੁ ਲਾਈਨਾਂ ਯਾਦ ਰਹੇ। ਹਰਮਨ ਜੀ, ਸੁਣਾ ਦਿਆਂ ਮੈਂ?
ਹਾਂਜੀ ਹਾਂਜੀ, ਜ਼ਰੂਰ ਜੀ।
ਕਿੱਥੋਂ ਤੁਰੇ ਬ੍ਰਾਹਮਣ ਕਿਸ ਦੇ ਦੁਆਰ ਪਹੁੰਚੇ, ਕਿਉਂ ਨਾ ਗਏ ਬਨਾਰਸ ਕਿਉਂ ਨਾ ਹਰਦੁਆਰ ਪਹੁੰਚੇ। ਕਿੱਥੋਂ ਪੁਕਾਰ ਉੱਠੀ ਕਿਸਨੇ ਸੁਣੀ ਦੁਹਾਈ, ਇਹ ਬੇਕਸਾਂ ਦੀ ਟੋਲੀ ਅਨੰਦਪੁਰ ਕਿਉਂ ਆਈ।
ਵਾਹ ਵਾਹ
ਪੁੱਤਰ ਦਾ ਇਮਤਿਹਾਨ ਸੀ ਜਾਂ ਪਰਖ ਬਾਪ ਦੀ ਸੀ, ਜੋ ਤੇਗ ਲਟਕਦੀ ਸੀ ਉਹ ਕਿਸ ਦੇ ਨਾਪ ਦੀ ਸੀ। ਪਿਤਾ ਨੂੰ ਬਾਪ ਪੁੱਛੇ ਕਿ ਜਾ ਪਿਤਾ ਨੂੰ ਪੁੱਤਰ, ਉਹ ਕੀ ਦੇਗਾ ਉੱਤਰ, ਇਹ ਕੀ ਦੇਗਾ ਉੱਤਰ।
ਵਾਹ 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 ਵਾਹ।
ਵਾਹ ਜੀ
ਇਹ ਖੂਨ ਮੰਗਦੇ ਨੇ, ਬਲੀਦਾਨ ਮੰਗਦੇ ਨੇ, ਇਹ ਲੋਕ ਮੇਰੇ ਬਾਪੂ ਦੀ ਜਾਨ ਮੰਗਦੇ ਨੇ। ਜੇ ਖੂਨ ਮੰਗਦੇ ਨੇ ਤਾਂ ਦੱਬ ਕੇ ਡੁੱਲੇਗਾ, ਜੋ ਵੀ ਇਸ ਦਰ ਤੇ ਆਇਆ ਖਾਲੀ ਨਹੀਂ ਮੁੜੇਗਾ।
ਵਾਹ ਜੀ ਵਾਹ ਵਾਹ, ਕਿਆ ਬਾਤ ਹੈ ਜੀ, ਬਹੁਤ।
ਮੈਨੂੰ ਇੰਨੀਆਂ ਸਤਰਾਂ ਯਾਦ ਆ ਗਈਆਂ। ਸੋ ਹਰਮਨਜੋਤ ਜੀ ਦੀਆਂ ਇਹ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ? ਇਸ ਨੌਜਵਾਨ ਬਾਰੇ ਆਪਾਂ ਫਿਰ ਵੀ ਤੁਹਾਡੇ ਰੂਬਰੂ ਕਰਦੇ ਰਵਾਂਗੇ, ਜੇ ਚਾਹਣਗੇ ਜਾਂ ਤੁਸੀਂ ਚਾਹੋਗੇ। ਉਹਦੇ ਬਾਰੇ ਵੱਧ ਤੋਂ ਵੱਧ ਪ੍ਰਤੀਕਰਮ ਲਿਖੋ। ਹਰਮਨਜੋਤ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਹਾਂਜੀ
ਡਾਕਟਰ ਦਵਿੰਦਰ ਸੈਫੀ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ? ਭਾਈ ਸਤਨਾਮ ਸਿੰਘ ਚੰਦਰ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ? ਜਾਂ ਸਾਡੇ ਚੈਨਲ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਹਾਂਜੀ,
ਇਸ ਬਾਰੇ ਵੱਧ ਤੋਂ ਵੱਧ ਪ੍ਰਤੀਕਰਮ ਲਿਖਿਓ, ਪਰ ਪ੍ਰਤੀਕਰਮ ਸੱਭਿਅਕ ਭਾਸ਼ਾ ਦੇ ਵਿੱਚ ਹੋਵੇ, ਉਸਾਰੂ ਸੋਚ ਰੱਖ ਕੇ ਲਿਖਿਆ ਗਿਆ ਹੋਵੇ।
ਹਾਂ,
ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਪੱਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।